ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Hp NANDRA VLOGS। Time ਹੋ ਗਿਆ ਪੌਣੇ ਬਾਰਾਂ, ਆਂਟੀ ਸਾਡੇ ਆਏ ਨਹੀਂ ਹੈਗੇ। ਇੱਧਰ ਸਾਡੇ ਕਿਚਨ ਦਾ ਹੋ ਗਿਆ ਆ ਕੰਮ ਸਾਰਾ, ਨਾਸ਼ਤਾ ਅਸੀਂ ਕਰ ਲਿਆ ਤੇ ਇੱਧਰ ਪਈ ਆ ਸਾਬਤ ਮੂੰਗੀ ਦੀ ਦਾਲ। ਅੱਜ ਬਣਾਵਾਂਗੇ ਸਾਬਤ ਮੂੰਗੀ। ਰਾਤੀ ਬਣਾਈਆਂ ਸੀ ਭਿੰਡੀਆਂ ਤੇ ਭਿੰਡੀਆਂ ਵੀ ਸਾਡੇ ਹਲੇ ਪਈਆਂ ਆ। ਹਾਂਜੀ ਮੰਮੀ।
ਹਾਂਜੀ।
ਹਾਂਜੀ, ਹੱਥ ਦੇਖਾਂ ਤੁਹਾਡਾ।
ਹੱਥ ਲਓ, ਹਜੇ ਭੁੰਬੜਾ ਫੁੱਲਿਆ ਪਿਆ।
ਲਓ ਜੀ, ਹੱਥ ਨੂੰ ਹਲੇ ਹੈਗਾ ਫਰਕ ਨਹੀਂ ਹੋਇਆ, ਹਲੇ ਥੋੜਾ ਹੀ ਆ ਨਾ। ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਪਊਗਾ। ਖਾਧੀ ਦਵਾਈ ਨਾ, ਪੈ ਜਾਣਾ ਫਰਕ।
ਹਾਂ, ਹਾਂ, ਪੈ ਜਾਣਾ ਵਾ।
ਉਹਦਾ ਚਿੱਟੇ ਚਿੱਟੇ ਤੋਂ ਘਟ ਗਿਆ ਆ।
ਇਹ ਮਾਸ ਪਤਾ ਨਹੀਂ ਕਿੱਦਾਂ ਦਾ ਇਹਦੇ ਉੱਤੇ ਆਇਆ ਵਾ।
ਐਸਾ ਮੱਛਰ ਲੜਿਆ ਗੰਦਾ ਜਿਹਾ, ਪਤਾ ਨਹੀਂ।
ਭੁੱਖੜਾ ਜਿਹਾ ਨਹੀਂ ਤੇ ਉੱਪਰੋਂ ਜ਼ਖਮ ਲੱਥ ਜਾਂਦਾ ਵਾ। ਇਹ ਲੱਥਦਾ ਹੀ ਨਹੀਂ ਅਜੇ, ਲੱਥੂਗਾ ਜੇ ਟਾਈਮ ਲੱਗੂਗਾ।
ਲੱਥ ਜੂਗਾ ਮੰਮੀ, ਲੱਥ ਜੂਗਾ, ਦੇਖਾਂ। ਹਾਏ ਲੱਥ ਜੂਗਾ, ਇਹ ਕਿੱਦਾਂ ਦਾ ਹੋਇਆ ਆ।
ਐਡਾ ਹੀ ਜ਼ਖਮ ਹੋਣਾ ਥੱਲੇ।
ਹਾਏ ਚਲੋ ਮਿਲਦੇ ਆ ਫਿਰ। ਨਾਲੇ ਕੱਪੜੇ ਮੈਂ ਕੱਪੜੇ ਸੁੱਕਣੇ ਪਾਇਆ ਵਾਂ।
ਵੱਜ ਕੇ ਵਢਾਤਾ ਹੱਥ।
ਹੈਂ, ਚਲੋ ਕੋਈ ਨਹੀਂ, ਫੇਰ ਕੀ ਹੋਇਆ।
ਮੈਂ ਤਾਂ ਕਿਹਾ ਵੱਜ ਕੇ ਵਢਾਤਾ ਹੱਥ।
ਹਾਂਜੀ ਭੈਣ ਜੀ, ਖਾਓ ਖਾਓ।
ਹੋਣਾ ਕੀ ਆ।
ਚਲੋ ਠੀਕ ਆ, ਫਿਰ ਮਿਲਦੇ ਆ, ਬਣਾਉਂਦੇ ਆ ਦਾਲ ਦੂਲ। ਲਓ ਜੀ, ਇੱਧਰ ਦਾਲ ਰੱਖੀ ਆ, ਇੱਕ ਵੱਜ ਗਿਆ ਈ ਹੁਣ। ਠੀਕ ਆ, ਇੱਧਰ ਮੈਡਮ ਬੈਠੀ ਆ ਤੇ ਮੰਮੀ ਕਰਦੇ ਪਏ ਆ ਪਾਠ। ਚਲੋ ਜੀ, ਸਫਾਈਆਂ ਸਫਾਈਆਂ ਸਾਡੀਆਂ ਹੋ ਗਈਆਂ ਆ ਸਾਰੀਆਂ। ਕੱਟ ਲਵਾਂ ਪਿਆਜ਼ ਤੇ ਲਾਵਾਂ ਦਾਲ ਨੂੰ ਤੜਕਾ। ਹਾਲੇ ਤਾਂ ਰਿੱਝਦੀ ਪਈ, ਉਹਦਾ ਟਾਈਮ ਲੱਗ ਜਾਣਾ
ਫੁਲਕਾ ਕੱਟ ਕੇ ਰੱਖ ਲਈਏ।
ਹੈ। ਕੱਟਦੇ ਆ ਪਿਆਜ਼ ਪਿਊਜ਼, ਪਿਆਜ਼ ਹੀ ਪਾਉਣਾ ਇੱਕ ਬਸ, ਇੱਕ ਨਹੀਂ ਦੋ ਪਾਣੇ ਆ, ਇੱਕ ਨਾਲ ਸਾਡਾ ਕੀ ਬਣਨਾ। ਚਲੋ ਮਿਲਦੇ ਆ ਫੇਰ। ਇਹਦੇ ਵਿੱਚੋਂ ਸਬਜ਼ੀ ਮੰਮੀ ਨੂੰ ਪਾ ਕੇ ਦਵਾਂ।
ਜੀ ਲਓ ਜੀ, ਹੁਣ ਲੱਗੇ ਆ ਜੀ ਰੋਟੀ ਪਾਣੀ ਖਾਣ। ਪਲਕ ਨੂੰ ਲੈ ਕੇ ਆ ਗਏ ਸੀਗੇ।
ਹੋਰ ਪਲਕ ਉੱਧਰ ਖਾਂਦੀ ਪਈ ਆ।
ਤੇ ਚਲੋ ਪਾਓ ਰੋਟੀ।
ਆ ਮੰਮੀ ਨੂੰ, ਹਾਂ ਮੰਮੀ ਰੋਟੀ ਰੱਖ, ਮੰਮੀ ਨੂੰ ਚੋਪੜੀ ਹੋਈ ਰੋਟੀ ਰੱਖਦੀ ਆਪਣੇ ਮਾਸੜ ਨੂੰ ਹੈ ਨਾ, ਸੁੱਕਾ ਫੁਲਕਾ।
ਤੇ ਮੈਨੂੰ ਸੁੱਕੀਆਂ ਰੋਟੀਆਂ, ਅੱਜ ਰੋਟੀਆਂ ਵੀ ਕੁੜੀ ਨੇ ਬਣਾਈਆਂ ਨਾ।
ਹੂੰ
ਹਾਂ ਚਲੋ ਠੀਕ ਹੈ ਜੀ। ਤੇ ਹਰਮਨ ਉਹ ਜਲ- ਜਲੰਧਰੋਂ ਹੀ ਆਇਆ ਅਜੇ ਤੱਕ ਨਾ?
ਹਰਮਨ ਜਲੰਧਰ ਗਿਆ ਆਇਆ ਨਹੀਂ, ਕਹਿੰਦਾ ਫੋਨ। ਅੱਛਾ ਮੈਂ- ਗੱਲ ਸੁਣੋ, ਮੈਨੂੰ ਨਾ ਫੋਨ ਕੀਤਾ, ਮੈਂ ਕਿਹਾ ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਹੂੰ।
ਮੈਂ ਕਿਹਾ ਹਾਂਜੀ ਕੀ ਗੱਲ ਆ? ਮੈਂ ਕਿਹਾ ਮੈਂ ਕਿਹਾ ਸਤਿ ਸ਼੍ਰੀ ਅਕਾਲ। ਮੈਂ ਕਿਹਾ ਕੀ ਗੱਲ ਆ?
ਚ- ਅਹ,
ਇਹ ਅੱਛਾ, ਕਹਿੰਦਾ ਮਿਲ ਗਿਆ ਸਮਾਨ ਜਿਹੜਾ ਜਲੰਧਰੋਂ ਲੈ ਕੇ ਆਉਣਾ ਸੀਗਾ।
ਚਲੋ ਵਧੀਆ ਵਧੀਆ, ਚਲੋ
ਮੈਂ ਕਿਹਾ ਅੱਗੇ ਪਿੱਛੇ ਤਾਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਨਹੀਂ ਇਹ।
ਠੀਕ ਆ, ਮਿਲਦੇ ਆ ਰੋਟੀ ਪਾਣੀ ਖਾ ਕੇ। ਹੈ ਓਕੇ ਜੀ, ਓਕੇ ਜੀ। ਲਓ ਜੀ, ਜਲੰਧਰੋਂ ਆ ਗਏ ਆ। ਇਹ ਦੇਖੋ ਨੌ ਡਾਲਰ ਕਿੰਨੇ ਲੈ ਕੇ ਆਇਆ ਜੀ।
ਇਹ ਹੈਗੀ YouTube ਦੀ ਕਮਾਈ।
ਆਏ ਹਾਏ,
ਐਦਾਂ ਨਹੀਂ ਕਹਿਣਾ, ਝੂਠ ਨਹੀਂ ਬੋਲਣਾ ਆਪਾਂ, YouTube ਦੀ ਕਮਾਈ ਨਹੀਂ ਹੈਗੀ ਇਹ।
ਇਹ ਹੈਗੇ ਆ ਚਿਲਡਰਨ
ਇਹ ਬਣਾਉਣੀ ਹੈ ਜੀ ਇੱਕ ਵੀਡੀਓ। ਆ ਦੇਖੋ ਜੀ,
ਚਿਲਡਰਨ ਰਿਜ਼ਰਵ ਬੈਂਕ।
ਦੇਖੋ ਜੀ, ਦੇਖੋ ਜੀ ਕਿੰਨੇ ਡਾਲਰ ਲੈ ਗਿਆ ਵੀਡੀਓ ਬਣਾਉਣ ਵਾਸਤੇ।
ਆਹ ਲੱਗਿਆ।
ਆ ਪੱਲੂ ਲੈ ਕੇ ਚੱਲੀ ਐ, ਇਹਨੂੰ ਸਕੂਲ ਲੈ ਜਾ।
ਇੱਕ ਵੀਡੀਓ ਬਣਾਉਣ ਵਾਸਤੇ ਰੁਪਈਆ ਹਜ਼ਾਰ ਖਰਚਿਆ ਆ ਇਹ।
ਇੱਧਰ ਪਤਾ ਨਹੀਂ ਕੀ ਸਲਾਹ ਹੋਣ ਡਈ ਆ।
ਪੰਜ ਚਾਲੀ ਦਾ ਕਰ ਲਿਓ। ਹਰਮਨ, ਤੂੰ ਜਾਈ ਇਹਨੂੰ ਲੈਣ।
ਦਸ ਕਿੰਨੇ ਪੈਸੇ ਚਾਹੀਦੇ ਤੈਨੂੰ?
ਇਹਨੂੰ ਤੂੰ ਚਿਪਸ ਲੈ ਦੇ।
ਦੇਖੋ ਜੀ, ਇੱਕ ਵੀਡੀਓ ਬਣਾਉਣੀ ਆ, ਇੱਕ ਵੀਡੀਓ ਬਣਾਉਣ ਵਾਸਤੇ ਸਾਰੇ ਨੋਟ ਲੈ ਕੇ ਆਇਆ ਨਕਲੀ ਜਾ ਕੇ ਜਲੰਧਰੋਂ ਸਪੈਸ਼ਲ।
ਟਰੱਕ ਭਰ ਕੇ ਪੈਸੇ ਦੇ। ਮੈਂ ਮੈਂ ਕਿਹਾ ਕਿੰਨੇ ਪੈਸੇ ਮੈਂ ਕਿਹਾ ਦਸ ਕਿੰਨੇ ਪੈਸੇ ਚਾਹੀਦੇ ਤੈਨੂੰ?
ਦੇਖੋ ਵੀਡੀਓ ਕਿੱਦਾਂ ਦੀ ਬਣਦੀ ਹੁਣ।
ਰੂਬਾ ਟਰੱਕ ਭਰ ਕੇ ਪੈਸੇ ਦੇ ਇਹਨੂੰ। ਟਰੱਕ ਭਰ ਕੇ ਤਾਂ ਆਇਆ ਵੀ ਨਹੀਂ ਗਏ।
ਆ ਪਤਾ ਨਹੀਂ ਕੀ ਘੁਸਰ ਪੁਸਰ ਲੱਗੀਆਂ ਇਹ ਮਾਵਾਂ ਧੀਆਂ ਕਰਨ ਅੱਜ। ਚਲੋ ਚੱਲੇ ਟਿਊਸ਼ਨ ਤੇ, ਚਲੋ ਟਿਊਸ਼ਨ ਤੇ ਛੱਡ ਕੇ ਆਈਏ ਇਹਨੂੰ ਹੁਣ।
ਕਿੰਨੇ ਪੈਸੇ ਚਾਹੀਦੇ ਤੈਨੂੰ?
ਬਾਕੀ ਮੈਂ ਵੀ ਚੱਲ ਜਾਣਾ ਦੁਕਾਨ ਤੇ ਫਿਰ।
ਲਓ ਜੀ, ਟਾਈਮ ਹੋ ਗਿਆ ਆ ਸਾਢੇ ਪੰਜ, ਠੀਕ ਆ ਜੀ। ਲਓ ਜੀ, ਲਾਈਏ ਕੱਪੜਿਆਂ ਦੀਆਂ ਤਹਿਾਂ, ਤਹਿਾਂ ਤੂਹਾਂ ਲਾ ਕੇ ਕੱਪੜਿਆਂ ਦੀਆਂ ਫੇਰ ਆ ਜਾਣਾ ਪੱਲੂ ਨੇ। ਦੇਖੋ ਕੀ ਕਹਿੰਦੀ ਆ ਪੱਲੂ, ਠੀਕ ਨੀ? ਪੀਂਦੇ ਆ ਚਾਹ ਚੂ, ਫਿਰ ਕੋਈ ਹੋਰ ਕੰਮ ਕਰਦੇ ਆ ਫਿਰ। ਓਕੇ, ਚਲੋ ਲਾਈਏ ਫਿਰ ਤਹਿਾਂ ਪਹਿਲਾਂ ਕੱਪੜਿਆਂ ਦੀਆਂ। ਚਲੋ ਜੀ, ਮੰਮੀ ਕਰਦੇ ਪਏ ਪਾਠ। ਛੇ ਵਜੇ ਇਹਨਾਂ ਨੇ ਆ ਜਾਣਾ ਆ, ਇਹਦੇ ਪਾਪਾ ਨੇ ਵੀ, ਤੇ ਫੇਰ ਆਪਾਂ ਚਾਹ ਬਣਾਵਾਂਗੇ, ਚਾਹ ਪੀਂਦੇ ਆ, ਠੀਕ ਆ। ਚਲੋ ਲਾਈਏ ਤੇ ਹਾਂ, ਫਿਰ ਸਾਂਭੀਏ ਕੱਪੜੇ। ਓਕੇ। ਲਓ ਜੀ, ਟਾਈਮ ਹੋ ਗਿਆ ਸਵਾ ਸੱਤ। ਓਏ ਲੜਾਈ ਨਾ ਕਰੋ ਓਏ। ਲਓ ਜੀ, ਸਾਡੇ ਕੋਲੋਂ ਸ਼ਾਮੀ ਬਲੌਗ ਨਹੀਂ ਬਣਿਆ ਕਿਉਂਕਿ ਸਾਡੇ ਕੋਈ ਆ ਗਿਆ ਹਨਾ। ਪਲਕ ਨਾ ਪੁੱਤ, ਏ ਨਾ ਕਰੋ, ਨਾ ਕਰੋ, ਨਾ ਕਰੋ, ਲੜਾਈ ਨਾ ਕਰੋ। ਮੰਮੀ ਦੀ ਆ ਗਈ ਸਹੇਲੀ, ਮੰਮੀ ਦੀ ਸਹੇਲੀ ਆ ਗਈ। ਕਿੰਨੀਆਂ ਗੱਲਾਂ ਕੀਤੀਆਂ ਨਾ ਮੰਮੀ, ਦੋ ਘੰਟੇ ਹੋ ਗਏ। ਛੇ ਵਜੇ, ਸਵਾ ਘੰਟਾ ਹੋ ਗਿਆ ਛੇ ਵਜੇ ਆਏ। ਸ਼ਾਮ ਦਾ ਸਾਡੇ ਕੋਲ ਕੋਈ ਬਲੌਗ ਨਹੀਂ ਬਣਿਆ ਹੈਗਾ। ਚਲੋ।
ਪਿਆਜ਼ ਕੱਟਣੇ?
ਹਾਂ।
ਪਿਆਜ਼ ਕੱਟ ਲਈ ਇਹਨੇ।
ਚਲੋ ਏ ਚੱਲ ਆ ਜਾ ਕੇ ਚੱਲ।
ਤੁੜਕ ਲਈ ਖਰਾਬ ਹੋ ਜਾਣਾ।
ਚਲੋ ਮਿਲਦੇ ਆ ਫਿਰ, ਹਨਾ ਵੀ।
ਤੂੰ ਪਿਆਜ਼ ਕੱਟ ਕੇ ਰੱਖ।
ਲਓ ਜੀ, ਇੱਧਰ ਮੰਮੀ ਲੱਗੇ ਪਨੀਰ ਬਣਾਉਣ। ਟਮਾਟਰ ਕਰ ਲਏ ਗ੍ਰੈਂਡ ਮੰਮੀ ਨੇ ਤੇ ਪਿਆਜ਼ ਭੁੱਜਦੇ ਪਏ। ਹੋ ਗਈ ਦਾਲ?
ਨਹੀਂ ਹਜੇ ਨਹੀਂ, ਨਹੀਂ ਹੋਈ ਹਜੇ, ਹਜੇ ਨਹੀਂ ਹੋਈ।
ਚਲੋ ਦਾਲ ਨੂੰ ਰਿੰਨ ਲਈਏ ਹਨਾ ਚੰਗੀ ਤਰ੍ਹਾਂ, ਫਿਰ ਨਾ ਟਮਾਟਰ ਟਮੂਟਰ ਪਾਏ ਹੁੰਦੇ ਆ ਨਾ, ਫਿਰ ਖਰਾਬ ਨਹੀਂ ਹੁੰਦੀ ਹੈਗੀ, ਠੀਕ ਆ। ਚਲੋ ਲਓ ਫਿਰ ਤੜਕਾ ਦਿਖਾਲਦੀ ਆ ਫਿਰ ਪਨੀਰ ਦੀ ਸਬਜ਼ੀ।
ਹਾਂਜੀ ਲਓ ਜੀ, ਸਾਢੇ ਅੱਠ ਹੋ ਗਏ ਆ ਤੇ ਆਪਾਂ ਆ ਗਏ ਘਰੇ। ਇੱਧਰ ਬੈਠੇ ਆ ਜੀ, ਸਮਾਨ ਲੈ ਕੇ ਆਏ ਆ।
ਬਣਾਈਏ ਰੋਟੀ ਰੂਟੀ ਹਨਾ।
ਇਹ ਅੱਜ ਪਤਾ ਨਹੀਂ ਕਿਉਂ ਲੜੀ ਜਾਂਦੀਆਂ ਆ। ਮੈਂ ਬਲੌਗ ਦੇਖਿਆ ਪਹਿਲਾਂ ਵੀ ਜਿਹੜਾ ਬਣਾਇਆ ਤੁਸੀਂ, ਉਹ 'ਚ ਵੀ ਲੜੀ ਜਾਂਦੀਆਂ, ਹੁਣ ਫੇਰ ਲੜੀ ਜਾਂਦੀਆਂ ਆ ਆਪਸ 'ਚ।
ਨਾ ਕਰੋ।
ਇਹ ਲੜਦੀ ਨਹੀਂ ਮਾਸੀ ਜੀ, ਮੈਨੂੰ ਛੇੜਦੀ ਆ ਫਿਰ ਜਦੋਂ ਮੈਂ ਛੇੜਦੀ ਫਿਰ
ਓਏ
ਮੈਂ ਚੀਕ ਮਾਰਦੀ ਆ।
ਨੋ ਦੀਦੀ ਛੇੜਦੀ ਆ। ਹਾਂ, ਗੁਰੂ ਗੁਰੂ ਕੋਲ।
ਮੈਂ ਇੱਥੇ ਦੇਖਿਆ, ਮੈਂ ਉੱਥੇ ਬੈਠੀ ਨੂੰ ਦੇਖਿਆ ਤੂੰ ਛੇੜ ਕੇ ਆਈ ਆ।
ਤੇ ਆ ਇੱਧਰ।
ਮੈਂ ਇੱਥੇ ਬੈਠੀ, ਇਹਨੇ ਜਾ ਕੇ ਤੂੰ ਵੀ ਵੱਡੀ ਉਹਦੇ, ਉਹਨੇ ਕੁਛ ਨਹੀਂ ਕਿ ਇਹਨੇ ਛੇੜਿਆ ਪੱਲੂ, ਹਰਮਨ ਨੂੰ ਵੀ ਛੇੜਨ ਆਈ ਸੀ।
ਹਾਂਜੀ ਆ ਮਹਾਰਾਜ, ਕਿੱਦਾਂ ਜਿਹੜਾ ਹਜ਼ਾਰ ਖਰਚਿਆ ਸੀਗਾ ਵੀਡੀਓ ਤੇ, ਬਣਾ ਲਈ?
ਹਰਮਨ ਨੂੰ ਵੀ ਛੇੜਨ ਆਈ ਸੀ।
ਕਿੱਦਾਂ ਦੀ ਬਣੀ ਦਿਖਾਓ।
ਓਏ ਨਾ ਕਰੋ,
ਉਹ ਕਿਹੜਾ ਆਣਾ?
ਨਹੀਂ, ਉਹ ਮਿਊਜ਼ਿਕ ਬੰਦ। ਲਓ ਜੀ, ਦੇਖੀਏ ਕਿਹੜੀ ਵੀਡੀਓ ਬਣਾ ਕੇ ਆਇਆ ਆ। ਉਹ ਦੇਖੋ, ਉਧਰ ਫੇਰ ਲੜੀ ਜਾਂਦੇ ਆ,
ਵੀਡੀਓ ਦੇਖ ਲੈਣ ਦੋ। ਤੂੰ ਫੜੇ ਆ, ਮੈਂ ਨਹੀਂ।
ਕਿੱਦਾਂ ਚੀਕਾਂ ਮਾਰਦੀਆਂ।
ਤੂੰ ਛੱਡ ਦੇ, ਤੂੰ
ਲਓ ਜੀ, ਆ ਬਣਾ ਕੇ ਆਏ ਵੀਡੀਓ।
ਆ ਤੇ ਉਹ ਕੁਛ ਨਹੀਂ ਕਹਿੰਦੀ।
ਆ ਫੜੋ ਤੁਸੀਂ, ਫੜੋ ਤੁਸੀਂ।
ਅੱਛਾ, ਨੋਟਾਂ ਦਾ ਥੈਲਾ ਲੈ ਕੇ ਆਏ ਭਰ ਕੇ।
ਨਹੀਂ ਨਾ ਕਰ, ਹਟ ਜਾ, ਤੰਗ ਨਾ ਕਰ, ਫੇਰ ਫੇਰ ਤੂੰ ਰੋਣਾ ਆ।
ਇਹ ਮੁੜ ਕੇ ਇਕੱਠੇ ਵੀ ਕੀਤੇ
ਕਰਨੇ ਪੈਣੇ।
ਆ ਦੇਖੋ ਇੰਸਟਾਗ੍ਰਾਮ।
ਯਾਰ। ਚਲੋ ਜੀ, ਆਹ ਵੀਡੀਓ ਬਣਾ ਕੇ ਆਏ ਆ ਜੀ। ਦੇਖੋ ਹੁਣ ਵੀਡੀਓ ਚੱਲਦੀ ਕਿ ਨਹੀਂ ਚੱਲਦੀ। ਪਰ ਅਸੀਂ ਨਾ ਅਹ, ਗਾਣੇ ਦੀ ਆਵਾਜ਼ ਬੰਦ ਕਰਤੀ ਸੀਗੀ, ਕਿਉਂਕਿ ਜੇ ਗਾਣੇ ਦੀ ਆਵਾਜ਼ ਨਾਲ ਚੱਲਦੀ ਤਾਂ ਕਾਪੀਰਾਈਟ ਆ ਜਾਣਾ ਸੀ ਵਿੱਚ। ਤੇ ਜਿਹਨੇ ਦੇਖਣੀ ਹੈ ਵੀਡੀਓ ਤਾਂ ਇੰਸਟਾਗ੍ਰਾਮ ਤੇ ਦੇਖ ਸਕਦਾ ਆ। ਪਾਤੀ ਆ ਕਿ ਪਾਉਣੀ ਹੈ ਜੇ?
ਨੌ ਵਜੇ।
ਅੱਛਾ, ਅੱਜ ਨੌ ਵਜੇ ਪਾਉਣੀ, ਓਕੇ।
ਪਰੇ ਹੋ ਜਰਾ।
ਤੇ ਹਾਂਜੀ, ਰੋਟੀ ਪਾਣੀ ਦਾ ਕੀ ਪ੍ਰੋਗਰਾਮ ਹੈ ਜੀ?
ਮੈਂ ਲੱਗੀ ਆ ਰੋਟੀ ਬਣਾਉਣ।
ਲਓ ਜੀ, ਆ ਇੱਧਰ ਨੱਚਣ ਡਈ ਆ।
ਹੋਰ ਮੈਂ ਮੈਂ ਸ਼ਾਮੀ ਤੇ ਦੱਸਿਆ ਤਾਂ ਹੈਗਾ ਪਨੀਰ ਬਣਾਇਆ, ਮੈਂ ਦੱਸਿਆ
ਕੀ ਬਣਾਇਆ ਆ? ਨਹੀਂ, ਮੈਂ ਹੈ ਨਹੀਂ ਸੀ ਨਾ ਇੱਥੇ, ਤੁਸੀਂ ਬਲੌਗ 'ਚ ਦੱਸਿਆ ਹੋਊਗਾ ਨਾ, ਮੈਂ ਨਹੀਂ ਦੇਖਿਆ।
ਪਨੀਰ।
ਓਕੇ, ਪਨੀਰ ਤੇ ਨਾਲ ਦਾਲ।
ਦਾਲ ਦਾਲ ਲੱਗੀ ਆ ਬਸ ਮੈਂ ਰੋਟੀ ਬਣਾਉਣ ਹੁਣ।
ਹੋਰ ਹੋਰ ਬਣਾਓ ਰੋਟੀ, ਖਾਈਏ ਪੀਏ ਤੇ ਫਿਰ ਸੋਈਏ। ਅੱਜ ਬਲੌਗ ਵੀ ਛੋਟਾ ਜਿਹਾ ਬਣਨਾ, ਜ਼ਿਆਦਾ ਵੱਡਾ ਹੋਣਾ ਨਹੀਂ ਹੈਗਾ।
ਪੱਲੂ ਹਟਦੀ ਨਹੀਂ ਹੈਗੀ।
ਹਟਦੇ ਨਹੀਂ ਹੈਗੇ, ਮੈਂ ਕਿ ਦੱਸ ਕੀ ਕਰਾਂ, ਮਾਰ ਚਪੇੜ ਇੱਕ ਮੂੰਹ ਦੇ ਉੱਤੇ ਇਹਦੇ ਹੁਣ।
ਮੈਂ ਦੀਦੀ ਨਾਲ ਏਦਾਂ ਬੈਠੀ, ਦੀਦੀ ਹੈ
ਨਾ ਨਾ।
ਇਹੀ ਇਹੀ ਕੰਮ ਹਰਮਨ ਨਾਲ ਹੁੰਦਾ ਹੁੰਦਾ ਆ। ਤੇਰੇ ਲਾਗੇ ਆਉਣ ਦੇ ਨਾਲ ਤੂੰ ਸ਼ਰਾਰਤਾਂ ਕਰਦੀ ਆ।
ਯਾਰ, ਮੈਂ ਤਾਂ ਕੁਛ ਕਰਦੀ ਵੀ ਨਹੀਂ ਪਈ ਹੈਗੀ, ਮੈਨੂੰ ਐ ਹੋਈ ਜਾਂਦੇ ਆ।
ਤੇ ਹਰਮਨ ਵੀ ਤੇ ਹਰਮਨ ਦੇ ਲਾਗੇ ਜਾਂਦੀ ਉਦੋਂ ਵੀ ਇਹੀ ਪੰਗਾ ਪੈਂਦਾ ਤੇਰਾ। ਤੂੰ ਬਹੁਤ ਤਾਂ ਹੁਣ ਸਾਰਿਆਂ ਨੂੰ ਤੰਗ ਕਰਨ ਲੱਗ ਪਈ ਆ। ਹਟ ਜਾ ਹੁਣ, ਤੂੰ ਮੇਰੇ ਨਾਲ ਲੱਗ ਪਈ ਦੱਸ। ਉਹ ਹਟ ਜਾ, ਦੇਖ ਲਾ, ਮੈਂ ਰੂਬਲ ਨੇ ਤੇ ਉਹਨੇ ਮ- ਹਰਮਨ ਨੇ ਤਿੰਨਾਂ ਨੇ ਫੜ ਕੇ ਢਾ ਲੈਣਾ ਤੈਨੂੰ।
ਮੇਰਾ ਫੋਨ ਨੂੰ ਮੈਂ ਲੈਣਾ ਆਂਦਾ, ਮੈਂ ਫਿਰ ਪੁੱਛਣਾ ਵੀ ਨਹੀਂ ਇੱਥੇ।
ਪਰ ਇਹੋ ਫੋਨ ਨਹੀਂ ਮਿਲਣਾ ਹੈਗਾ।
ਮੈਂ ਢਾਉਣਾ ਆ, ਤੂੰ ਰੁਕ ਜਾ ਹੁਣ।
ਆਹੋ,
ਮੈਨੂੰ ਬੁਲਾਈ ਜਾਂਦਾ, ਮੈਨੂੰ ਬੁਲਾਓ।
ਮੈਂ ਬਸ ਕਰ, ਬਸ ਕਰ।
ਹਾਂ,
ਮੈਂ ਕਹਿੰਦਾ ਨਹੀਂ ਤਾਂ ਇਹ ਤਿੰਨਾਂ ਨੇ ਫੜ ਕੇ ਇਕੱਠਿਆਂ ਨੇ ਢਾ ਲੈਣਾ ਤੈਨੂੰ।
ਮੈਨੂੰ ਮੇਰਾ ਫੋਨ ਦੇ ਦਿਓ, ਮੈਂ ਕਿਸੇ ਨੂੰ ਬੁਲਾਣਾ ਨਹੀਂ। ਮੈਂ
ਫੋਨ ਫੋਨ ਨਹੀਂ ਮਿਲਣਾ ਹੈਗਾ ਹੁਣ ਤੈਨੂੰ ਬਸ।
ਮੈਂ ਬਸ ਆਪਣੀ ਮਾਤਾ ਨੂੰ ਬੁਲਾਣੀ, ਮੇਰੀ ਮਾਤਾ ਬਹੁਤ ਚੰਗੀ ਹੈ ਇਸ ਚੰਗੀ।
ਆ ਚੰਗੀ ਮਾਤਾ ਹੀ ਚੰਗੀ ਆ ਤੇਰੀ।
ਮਾਤਾ ਨੂੰ ਵੀ ਗੁਦਗੁਦੀ ਕਰਨ ਆਈ ਸੀ ਉਧਰ, ਪਰ ਹੋਈ ਨਹੀਂ ਤਾਂ। ਮੰਮੀ ਦੇ
ਮੇਰੇ ਕਹਿੰਦੇ ਮੇਰੇ ਹੁੰਦੀ ਨਹੀਂ ਗੁਦਗੁਦੀ।
ਤਾਂ ਹੀ ਤੈਨੂੰ
ਮੇਰੇ ਇੱਕ ਵਾਰੀ ਗੁਦਗੁਦੀ ਕਰਦੀ ਆ ਮੇਰੇ।
ਹਾਂ,
ਕਿੰਨੀ ਵਾਰ ਗੁਦਗੁਦੀ ਆ, ਮੇਰੇ ਹੁੰਦੀ ਨਹੀਂ ਗੁਦਗੁਦੀ।
ਪਤਾ ਨਹੀਂ ਇਹ ਮ, ਅੱਜ ਇਹਦਾ ਮ, ਕੀ ਹੋਇਆ ਇਹਨੂੰ ਤੇ ਆ ਗੋਭੀ ਲਿਆਤੀ ਆ ਤੈਨੂੰ,
ਮੈਨੂੰ ਕਹਿੰਦੀ ਫੋਨ ਰੱਖੋ, ਆਪਾਂ ਖੇਡੀਏ।
ਉਹਦੇ ਸਵੇਰੇ ਪ੍ਰ- ਉਹ ਬਣਾਉਣੇ ਆ ਚਾਵਲ।
ਗੋਭੀ ਵਾਲੀ ਪਰੌਂਠੀ।
ਨਾ ਨਾ, ਮਟਰਾਂ ਵਾਲੇ ਚੌਲ ਬਣਾ ਕੇ ਦੇ ਗੋਭੀ ਦਾ ਲੱਗਾ ਮੈਂ ਕਿਹਾ ਇਹਨੂੰ ਸਕੂਲੇ ਲੈ ਕੇ ਜਾਣੇ ਆ।
ਅੱਛਾ, ਮਟਰਾਂ ਵਾਲੇ ਚੌਲ ਬਣਾ ਕੇ ਲੈ ਕੇ ਜਾਣੇ ਆ। ਓਕੇ, ਚੌਲ ਵੀ ਥੋੜੇ ਲਿਆਂਦੇ ਆ ਮੈਂ। ਆਹ ਦੇਖ ਲਾ।
ਮੈਂ ਤਾਂ ਆਪ ਤੂੰ ਕਰ।
ਕੱਲ ਛੁੱਟੀ ਵੀ ਜਲਦੀ ਹੋ ਜਾਣੀ ਇਹਨੂੰ, ਪਤਾ ਤੇਰੀ ਮਾਸੀ
ਮੇਰੀ ਮੰਮੀ ਆ, ਮੇਰੀ
ਹੈਂ, ਆ ਛੁੱਟੀ ਜਲਦੀ ਹੋ ਜਾਣੀ ਸਵੇਰੇ।
ਛੁੱਟੀ ਜਲਦੀ।
ਹਾਂ,
ਮੇਰੀ ਮੰਮੀ, ਮੇਰੀ ਮੰਮੀ ਆ, ਮੰਮੀ ਮੇਰੀ ਆ, ਮੇਰੀ ਮੰਮੀ, ਮੇਰੀ ਮੰਮੀ ਆ।
ਮੇਰੀ ਮਾਸੀ, ਮੇਰੀ ਮਾਸੀ।
ਮ, ਆ ਇਹਨਾਂ ਨੇ ਬਸ ਇਹਨਾਂ ਦਾ ਇਹੀ ਕੰਮ ਰਹਿਣਾ, ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੈਗਾ। ਇਹਨਾਂ ਨੇ ਮੇਰੀ ਮਾਸੀ ਮੇਰੀ ਮੰਮੀ ਕਰਕੇ ਇਹ ਮਨ ਵੀ ਸੁੱਟ ਦੇਣੀ ਥੱਲੇ ਅੱਜ,
ਮੈਂ ਤੇਰੀ ਮੰਮੀ।
ਦਾਦੀ ਦੀ ਕਹਿੰਦੇ ਮੇਰਾ ਘਰ ਕਿਹਨੂੰ ਕਰ ਲਿਆ?
ਇਹੀ ਲੱਗਦਾ ਮੈਨੂੰ।
ਮਾਸੀ ਕਿਹਨੂੰ ਕਰ
ਇੱਧਰ ਲੰਬੇ ਪਏ ਆ, ਇੱਧਰ ਆਪਣੀਆਂ ਵੀਡੀਓ ਕਰੀ ਜਾਂਦਾ ਆ। ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾਣ ਲੱਗੇ ਜਦੋਂ, ਹੁਣ ਫੇਰ ਮਿਲਾਂਗੇ। ਹੁਣ ਇਹਨਾਂ ਦਾ ਇਹੀ ਅੱਜ ਇੱਦਾਂ ਹੀ ਰਹਿਣਾ ਸਾਰੀ ਦਿਹਾੜੀ ਅੱਜ। ਲ- ਲਓ ਜੀ, ਹੁਣ ਪਈਆਂ ਉਹਨੂੰ ਗਾਲਾਂ ਤੇ ਫੇਰ ਥੋੜੀ ਜੀ ਬੈਠੀ ਆ ਸ਼ਾਂਤ ਹੋ ਗਏ।
ਮੰਮੀ, ਕਿਹੜੀਆਂ ਗਾਲਾਂ ਪਈਆਂ ਆ ਐਵੇਂ?
ਨਹੀਂ ਪਈਆਂ।
ਮੰਮੀ ਨੇ ਕਿਹਾ ਨਾ ਚੁੱਪ ਕਰਕੇ ਬਹਿ ਜਾ, ਨਹੀਂ ਤੇ ਤੇਰੇ ਛਿੱਤਰ ਪੈਣੇ ਆ।
ਨਹੀਂ ਕਿਹਾ।
ਆਪਣੀ ਪਾਪਾ ਆਪਣੀ ਹੈਪੀਨੈਸ ਕ੍ਰੀਏਟ ਕਰਕੇ ਦਿੰਦੇ ਆ।
ਹੈਪੀਨੈਸ ਹੈਪੀਨੈਸ ਦੀ ਲੱਗਦੀ। ਲਓ ਜੀ, ਇੱਧਰ ਹੁਣ ਰੋਟੀ ਰਾਟੀ ਬਣਨ ਲੱਗੀ ਹੈ ਜੀ, ਤੇ ਚਲੋ ਠੀਕ ਆ ਜੀ, ਫਿਰ ਰੋਟੀ ਖਾਣ ਲੱਗੇ, ਮਿਲਦੇ ਆ ਹੁਣ। ਤੇ ਦੋ ਦੋ ਹੀ ਲਾਉਣੀਆਂ ਸਾਰਿਆਂ ਦੀਆਂ ਅੱਜ, ਇਹ ਦੋ ਦੋ ਹੀ ਲਾਉਣੀਆਂ ਸਾਰਿਆਂ ਦੇ।
ਆਹੋ, ਦੋ ਦੋ।
ਲਾਉਣੀਆਂ ਕਿ ਲਾਉਣੀਆਂ?
ਹੈ?
ਦੋ ਦੋ ਹੀ ਲਾਉਣੀਆਂ।
ਬਸ ਦੋ ਦੋ।
ਚਲੋ ਠੀਕ ਆ ਜੀ, ਉਹ ਫਰਿੱਜ ਬੰਦ ਕਰੋ।
ਰੱਖ ਦੇ ਇੱਦਾਂ ਹੀ।
ਹਾਂਜੀ, ਲਓ ਜੀ, ਰੋਟੀ ਪਾਣੀ ਆ ਗਈ ਆ ਜੀ, ਤੇ ਲੱਗੇ ਅਸੀਂ ਹੁਣ ਰੋਟੀ ਖਾਣ। ਇਹ ਲਓ ਮਾਤਾ, ਤੇ ਉਹ ਆਇਆ ਅੰਦਰ ਤੂੰ ਵੀ ਹੁਣ ਕਿ ਬੈਂਡ ਬਾਜੇ ਸੱਦੀਏ ਕਿ ਕੇਕ ਕੱਟਣਾ ਪਊ ਤੈਨੂੰ ਅੰਦਰ ਸੱਦਣ ਲਈ?
ਟਿਊਬ ਕਿਹੜੀ ਜਗਾਈ ਹੈ ਤੁਸੀਂ?
ਹੈਂ?
ਟਿਊਬ ਕਿਹੜੀ ਜਗਾਈ?
ਮੈਂ ਕਿਹਾ ਆਇਆ ਕਿ ਕੇਕ ਕੱਟੀਏ ਫੇਰ ਆਉਣਾ। ਤੇ ਚਲੋ ਲਓ ਜੀ, ਮੈਨੂੰ ਥੋੜਾ ਬਾਈ ਪਨੀਰ ਯਾਰ, ਹਾਂ ਦਾਲ ਹੀ ਲੈਣੀ ਮੈਂ ਜ਼ਿਆਦਾ। ਤੇ ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ। ਤੇ ਉਹ ਖੜੀ ਆ ਦੇਖੋ ਪਿੱਛੇ ਆ ਗਏ, ਤੇ ਉਹ ਕਹਿੰਦੀ ਫਟਾਫਟ ਬਣਾਓ ਤੇ ਮੈਂ ਫੋਨ ਲੈ ਕੇ ਜਾਵਾਂ।
ਹਾਂ, ਰਾਤ ਦੇ ਦੇ ਮਾੜਾ ਚਾਰ ਮੈਨੂੰ।
ਮਿਰਚ ਦਾ ਕਿ ਨਿੰਬੂ ਦਾ?
ਸਾਨੂੰ ਬਲੌਗ ਨਹੀਂ ਬਣਾਉਣ ਦਿੰਦੀ ਇਹ ਅੱਜ, ਪਤਾ ਨਹੀਂ ਇਹਨੂੰ ਕੀ ਹੋਇਆ, ਮਸਤੀ ਕਿਹੜੀ ਚੜੀ ਆ, ਤੰਗ ਹੀ ਕਰੀ ਜਾਂਦੀ ਸਾਰਿਆਂ ਨੂੰ ਇਹ। ਲਓ ਜੀ, ਦਸ ਵਜ ਚੱਲੇ ਆ, ਰੋਟੀ ਪਾਣੀ ਖਾ ਕੇ ਹੋ ਗਏ ਆ ਅਸੀਂ ਵਿਹਲੇ। ਇੱਧਰ ਦੇਖੋ ਜੀ, ਉਹ ਵੀ ਫੋਨ ਤੇ ਲੱਗੇ, ਇਹ ਵੀ ਫੋਨ ਤੇ ਲੱਗੀ, ਇਹ ਵੀ ਫੋਨ ਤੇ ਲੱਗਾ, ਤਿੰਨੇ ਜਾਣੇ ਫੋਨ ਤੇ ਲੱਗੇ। ਮੈਂ ਕਹੀ ਜਾਂਦਾ ਉੱਠ ਕੇ ਚੱਲੋ ਆਪਣੇ ਕਮਰੇ 'ਚ ਜਾ ਕੇ ਸੋਈਏ, ਉਹ ਹਿਲਦੇ ਹੀ ਨਹੀਂ ਹੈਗੇ, ਹਿਲਦੇ ਹੀ ਨਹੀਂ ਹੈਗੇ ਇਹ।
ਵੀਡੀਓ ਦੇਖਿਓ।
ਤੇ ਮੈਂ ਤਾਂ ਕਹੀ ਜਾਂਦਾ, ਕੱਦ ਦਾ ਰੌਲਾ ਪਾਈ ਜਾਂਦਾ, ਕੁੜੀ ਵਿਚਾਰੀ ਕਹੀ ਜਾਂਦੀ ਹੈ ਮੰਮੀ ਆ ਜਾ, ਮੰਮੀ ਆ ਜਾ, ਮੰਮੀ ਹਿਲਦੀ ਨਹੀਂ। ਮੰਮੀ ਰੀ ਮੰਮੀ ਨੂੰ ਰੀਲਾਂ ਦੇਖਣ ਤੋਂ ਬਾਅਦ
ਤੁਸੀਂ ਜੇ ਇੱਥੇ ਲੰਮੇ ਪੈ ਸੀ, ਤੁਹਾਨੂੰ ਕਾਦੀ ਨੇ ਕਿਹਾ, ਮੈਂ ਕਿਹਾ ਚਲੋ ਮੰਮੀ ਨਾਲ ਚੱਦਰ ਝਾੜੀ।
ਮੈਂ ਤਾਂ ਉੱਠ ਕੇ ਖੜਾ ਆ ਹੁਣ, ਤੂੰ ਵੀ ਨਹੀਂ ਹਿਲਦੀ।
ਆਪ ਨਹੀਂ ਹੈਗੇ, ਲੰਮੇ ਪਈ ਉੱਧਰ ਹਾਲ ਉਧਰ।
ਵੀਡੀਓ ਚੱਲਦੀ ਵੀ ਆ।
ਚੱਲਦੀ ਆ ਵੀਡੀਓ, ਬਣਾ ਰਿਹਾ ਆ। ਹਾਂ ਹਾਂ, ਕੀ ਗੱਲ ਹੋਈ? ਹਾਂਜੀ, ਚਲੋ ਚੰਗਾ ਜੀ, ਸੋਇਓ ਸਾਰੇ ਜਣੇ, ਗੁੱਡ ਨਾਈਟ ਜੀ। ਹੁਣ ਅਸੀਂ ਕਰਨਾ ਜਾ ਕੇ ਬਲੌਗ the and ਉੱਧਰ ਜਾ ਕੇ। ਹਾਂਜੀ, ਲਓ ਜੀ, ਆਪਣੇ ਕਮਰੇ ਜਾ ਗਏ ਆ, ਟੀਵੀ ਲਿਆ ਲਾ, ਤੇ ਮੈਂ ਮਜ਼ਾਕ ਕੀਤਾ ਸੀ ਯਾਰ ਤੇਰੇ ਨਾਲ।
ਮੈਂ ਕੀ ਗਿਆ?
ਤੂੰ ਮੈਨੂੰ ਬਹੁਤ ਡਾਂਟਿਆ। ਚਲੋ ਕਰੋ ਬਲੌਗ the and.
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਤੇ ਮਿਲਦੇ ਆ ਨਵੇਂ ਬਲੌਗ 'ਚ।
ਕੱਲ ਇੱਕ
ਓਕੇ ਜੀ, ਬਾਏ। ਅੱਜ ਬਲੌਗ ਛੋਟਾ ਹੀ ਬਣਿਆ ਆ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.